ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਭੈਣ ਭਰਾ ਠੀਕ ਹੋ? ਅੱਜ ਮੈਂ ਬਣਾਉਣੀ ਆ ਆਲੂਆਂ ਦੀ ਦਾਲ। ਆਲੂ ਉਬਾਲ ਕੇ ਬਣਾਉਣ ਲੱਗੀ ਆ।
ਚਲਾਣੀ ਨਹੀਂ ਆਉਂਦੀ। ਨਹੀਂ, ਮੈਂ ਚਲਾਉਂਗੀ ਪੁੱਤ।
ਅੱਜ ਬੱਚਿਆਂ ਦਾ ਸੀਗਾ ਪਹਿਲਾ ਦਿਨ ਸਕੂਲ ਦੇ ਵਿੱਚ, ਅੱਜ ਗਏ।
ਅਭੀ ਜਦ ਕਹਿੰਦਾ ਜੇ ਲੱਤ ਚੱਕੀ ਨਾ, ਬਾਅਦ ਚ ਪਤਾ ਚੱਲੂ ਲੱਤ।
ਨਵੀਆਂ ਕਲਾਸਾਂ ਸ਼ੁਰੂ ਹੋ ਗਈਆਂ। ਅੱਜ ਬੱਚੇ ਗਏ ਸੀ ਪਹਿਲੀ ਵਾਰ ਸਕੂਲ ਤੇ ਕਿਵੇਂ ਰਹੀ ਕਲਾਸ, ਅੱਜ ਪੁੱਛਦੇ ਬੱਚਿਆਂ ਨੂੰ ਪਹਿਲੀ ਕਲਾਸ। ਹਜੇ ਕਿਤਾਬਾਂ ਲਿਆ ਕੇ ਦੇਣੀਆਂ ਜੀ। ਹਜੇ ਕਹਿੰਦੇ ਕਿਤਾਬਾਂ ਲਿਆ ਕੇ ਦਿਓ, ਫਿਰ ਪੜ੍ਹਾਈ ਸ਼ੁਰੂ ਹੋਣੀ ਆ। ਹਜੇ ਕਿਤਾਬਾਂ ਨਹੀਂ ਦਿੱਤੀਆਂ ਗਈਆਂ ਲੈ ਕੇ। ਹਾਂਜੀ, ਅੱਜ ਤੋਂ ਲੱਗਣ ਲੱਗ ਗਏ ਆ ਸਕੂਲ, ਤਾਂ ਹੁਣ ਲਿਆ ਕੇ ਦੇਵਾਂਗੇ ਕਿਤਾਬਾਂ, ਫਿਰ ਜਾਇਆ ਕਰਨਗੇ ਸਕੂਲ ਡੇਲੀ। ਬੱਚੇ ਫਿਰਦੇ ਬਾਹਰ ਖੇਡਦੇ। ਬੱਚੇ ਖੇਡੀ ਜਾਂਦੇ ਬਾਹਰ।
ਸਾਡੇ ਜੀ, ਹਾਂਜੀ, ਮੰਮਾ ਜੀ ਬਣਾਉਂਦੇ ਆ ਜੀ ਆਲੂ ਵਾਲੇ ਪਰੌਂਠੇ।
ਨਹੀਂ, ਆਲੂਆਂ ਦੀ ਸਬਜ਼ੀ ਪੁੱਤ, ਸਬਜ਼ੀ ਬਣਾਉਣ ਲੱਗੀ ਆਂ ਆਲੂਆਂ ਦੀ। ਕਿ ਪਰੌਂਠੇ ਖਾਣੇ ਆ? ਤੇਰੇ ਜੋਗਾ ਲਾ ਦੂੰਗੀ ਇੱਕ ਅੱਧਾ ਪਰੌਂਠਾ। ਮਨਵੀਰ ਮੰਗਦਾ ਆਲੂਆਂ ਦੇ ਪਰੌਂਠੇ, ਇਹਦੇ ਵਾਸਤੇ ਇੱਕ ਅੱਧਾ ਲਾ ਦਿਆਂਗੇ। ਵੈਸੇ ਤਾਂ ਮੈਂ ਨਹੀਂ, ਇਸ ਵੇਲੇ ਸ਼ਾਮ ਦੇ ਟਾਈਮ ਤੇ ਸਹੀ ਨਹੀਂ ਰਹਿੰਦੇ ਖਾਣੇ। ਆਲੂ ਖਾ ਕੇ ਫਿਰ ਸ਼ਾਮ ਨੂੰ ਖਰਾਬ ਕਰਦੇ ਆ ਆਲੂਆਂ ਦੇ ਪਰੌਂਠੇ, ਹਜ਼ਮ ਨਹੀਂ ਹੁੰਦੇ। ਸੁਬਾਹ ਦੇ ਟਾਈਮ ਸਹੀ ਰਹਿੰਦੇ ਆ। ਸੁਬਾਹ ਸਕੂਲ ਜਾਣਾ ਹੁੰਦਾ, ਸਕੂਲ ਜਾਣ ਦੀ ਜਲਦੀ ਹੁੰਦੀ ਆ, ਇਸੇ ਕਰਕੇ ਸੁਬਾਹ ਸੁਬਾਹ ਲਾਹੁਣੇ ਔਖੇ ਲੱਗਦੇ ਆ, ਲਾਹੇ ਨਹੀਂ ਜਾਂਦੇ ਜਲਦੀ ਜਲਦੀ।
ਚੱਕ ਬੱਲੀਏ, ਠਾਠਾ ਬੱਲੀਏ ਠਾਠਾ।
ਆਲੂ ਉਬਾਲ ਕੇ ਰੱਖ ਲਏ ਸੀ, ਹੁਣ ਆਲੂਆਂ ਵਾਲੀ ਸਬਜ਼ੀ ਬਣਾਉਣ ਲੱਗੀ ਆਂ ਅੱਜ।
ਗੁਰਪਿਆਰ ਦਿੰਦੇ ਆਟਾ ਛਾਣ ਕੇ, ਮੈਂ ਕਿਹਾ ਤੂੰ ਆਟਾ ਛਾਣ ਦੇ। ਅੱਜ ਮੈਂ ਲੇਟ ਹੋ ਗਈ, ਕਵੇਲਾ ਹੋ ਗਿਆ ਮਸ਼ੀਨ ਤੇ, ਮਸ਼ੀਨ ਦਾ ਕੰਮ ਸੀਗਾ ਜ਼ਿਆਦਾ।
ਗੁੰਨਣ ਜੋਗਾ, ਗੁੰਨਣ ਜੋਗਾ,
ਅੱਜ ਮਸ਼ੀਨ ਤੇ ਲੱਗੀ ਰਹੀ। ਆਪਣੇ ਆ ਰਿਹਾ ਮੇਲਾ, ਮੇਲੇ ਦਾ ਕਰਕੇ।
ਗੁੰਨਣ ਜੋਗਾ।
ਹਾਂ, ਗੁੰਨਣ ਜੋਗਾ ਛਾਣ ਦੇ, ਗੁੰਨ ਤਾਂ ਮੈਂ ਲਾਉਂਗੀ। ਪਰਸੋਂ ਨੂੰ ਮੇਲਾ ਏ ਆਪਣੇ, ਤਾਂ ਕਰਕੇ ਸੂਟਾਂ ਦਾ ਸੀਗਾ, ਸੂਟ ਇਹਨਾਂ ਦਾ ਰੈਡੀ ਕਰਨਾ ਸੀਗਾ, ਕਰਤਾ। ਕਈ ਟਾਈਮ ਦਾ ਪਿਆ ਸੀ, ਅੱਧ ਵਿਚਾਲੇ ਘਟਿਆ ਵਾ, ਅੱਜ ਸਿਰੇ ਲਾ ਹੀ ਦਿੱਤਾ। ਮੈਂ ਕਿਹਾ ਮੇਲੇ ਤੇ ਪਾ ਲੈਣਗੇ ਨਵਾਂ ਸੂਟ, ਤੇ ਮੇਰੇ ਤਾਂ ਹੈਗੇ ਆ, ਮੈਂ ਤਾਂ ਪੁਰਾਣੇ ਹੀ ਪਾ ਲੈਣੇ ਆ। ਜ਼ਿਆਦਾ ਐਤਕੀ ਬਣਾਏ ਨਹੀਂ ਹੈਗੇ। ਹਜੇ ਤਾਂ ਕਿਤਾਬਾਂ ਦੀ ਟੈਨਸ਼ਨ ਆ, ਕਿਤਾਬਾਂ ਲੈ ਕੇ ਦੇਣੀਆਂ ਬੱਚਿਆਂ ਨੂੰ। ਲੀੜੇ ਤਾਂ ਕਿੱਥੇ ਬਣਾਏ ਨਹੀਂ ਆਂਦੇ ਜੀ, ਕੱਪੜੇ ਤਾਂ ਕਿਤਾਬਾਂ ਲੈ ਦਈਏ ਬਸ, ਉਹੀ ਬਹੁਤਾ। ਨਾ ਲੈ ਕੇ ਆਉਣਾ ਪੁੱਤ ਹਜੇ ਤਾਂ ਦੁੱਧ।
ਦੋਨੀ ਹੈਗੀ ਆ।
ਮੈਂ ਡੋਲ ਨਹੀਂ ਲੈ ਕੇ ਗਈ ਸੀ, ਗੁਰਪਿਆਰ ਰੱਖ ਕੇ ਆਈ ਸ਼ਾਇਦ ਉੱਥੇ। ਥੋੜੀ ਜਿਹੀ ਕਾਲੀ ਮਿਰਚ ਪਾ ਲਈਏ, ਵਾੜ ਕੇ ਆਲੂਆਂ ਦੀ ਸਬਜ਼ੀ ਵਧੀਆ ਲੱਗਦੀ ਆ। ਮਿਰਚ ਹਰੀ ਵੀ ਪਾਈ ਆ, ਥੋੜੀ ਪਾਈਏ, ਇਹ ਨਾ ਹੋਵੇ ਜ਼ਿਆਦਾ ਹੋ ਜੇ।
ਸਾਰੇ ਭੈਣ ਭਰਾ ਦੱਸਿਆ ਕਰੋ ਕਮੈਂਟ ਕਰਕੇ ਕਿਵੇਂ ਦਾ ਲੱਗਿਆ ਸਾਡਾ ਬਲੌਗ, ਕਿਹੜੇ ਕਿਹੜੇ ਵਿਸ਼ੇ ਤੇ ਬਲੌਗ ਲੈ ਕੇ ਆਈਏ, ਜ਼ਰੂਰ ਦੱਸਿਆ ਕਰੋ ਕਿਵੇਂ ਦਾ ਕਿਵੇਂ ਬਣਾਈਏ, ਹਨਾ। ਕਈ ਵਾਰ ਅਸੀਂ ਰਹਿ ਜਾਂਦੇ ਹਾਂ ਬਣਾਉਣ, ਨਾਗਾ ਵੀ ਪੈ ਜਾਂਦਾ ਵਿੱਚ, ਪਤਾ ਹੀ ਨਹੀਂ ਲੱਗਦਾ ਕੀ ਬਣਾਈਏ ਰੋਜ਼। ਬਾਹਰ ਅੰਦਰ ਜਾ ਨਹੀਂ ਸਕਦੇ, ਔਖਾ ਹੈ। ਹੁਣ ਮੇਲੇ ਤੇ ਬਣਾਵਾਂਗੇ, ਮੇਲਾ ਪਰਸੋਂ ਨੂੰ। ਬੈਠੇ ਸੀ ਬਾਹਰ ਚ, ਆ ਗਏ ਆ ਇਹਨਾਂ ਦੇ ਡੈਡੀ। ਤੁਸੀਂ ਆ ਗਏ ਬਾਹਰੋਂ?
ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ? ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਾਹਰਲੇ ਬੈਠੇ ਦੇਸਾਂ ਵਿਦੇਸਾਂ ਵਿੱਚ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ,
ਅੱਜ ਪਹਿਲੇ ਦਿਨ ਸਕੂਲ ਗਏ, ਕਿਵੇਂ ਰਿਹਾ ਸਕੂਲ?
ਵਧੀਆ।
ਹੂੰ ਕਿੰਨੇ ਦਿਨਾਂ ਬਾਅਦ ਸਕੂਲ ਲੱਗਿਆ ਤੁਹਾਡਾ?
ਪ੍ਰੋਗਰਾਮ ਵਿੱਚ ਖਰਾਬ ਹੋ
ਕਿੰਨੇ ਦਿਨ ਹੋ ਗਏ ਘਰੇ ਤੁਸੀਂ? ਹੁਣ ਫੇਰ ਹੁਣ ਜਿੰਨੇ ਦਿਨ ਕਿਤਾਬਾਂ ਨਹੀਂ ਮਿਲਦੀਆਂ।
ਸਾਰੇ ਠੀਕ ਠਾਕ ਹੋ ਜੀ ਤੁਸੀਂ? ਬਹੁਤ ਸੋਹਣੇ ਕਮੈਂਟ ਆਉਂਦੇ ਆ ਜੀ, ਬਹੁਤ ਸੋਹਣੇ ਕਮੈਂਟ ਆਉਂਦੇ ਆ। ਤੁਸੀਂ ਸਾਨੂੰ ਇਹ ਜ਼ਰੂਰ, ਇੱਕ ਸਾਡੀ ਵੱਡੀ ਪ੍ਰੋਬਲਮ ਇਹ ਆ ਵੀ ਸਾਡੇ ਵਿਊ ਬਹੁਤ ਘੱਟ ਆ ਜਾਂ ਕਿਸੇ ਕੋਲ ਵੀਡੀਓ ਨਹੀਂ ਪਹੁੰਚ ਸਕਦੀ ਭੈਣ ਭਰਾ ਕੋਲੇ, ਉਹਦੇ ਬਾਰੇ ਵੀ ਸਾਨੂੰ ਜ਼ਰੂਰ ਦੱਸੋ ਕਮੈਂਟਾਂ ਰਾਹੀਂ। ਪਰ ਹੁਣ ਅਸੀਂ ਥੱਲੇ ਨੂੰ ਜਾ ਰਹੇ ਆ, ਇੱਦਾਂ ਨਾ ਕਰੋ। ਬਹੁਤ ਬਹੁਤ ਧੰਨਵਾਦ ਨਗਰ ਖੇੜੇ ਦਾ, ਮੇਰੇ ਆਂਢ ਗੁਆਂਢ ਦਾ, ਮੇਰੇ ਭੈਣ ਭਰਾਵਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਜੇ ਕੋਈ ਮਾੜਾ ਮੋਟਾ ਸਾਥੋਂ ਕੋਈ ਊਚ ਨੀਚ ਹੋ ਗਈ ਹੋਵੇ, ਤੁਸੀਂ ਬਖਸ਼ਣਹਾਰ ਹੋ। ਤੁਸੀਂ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕੀ ਪ੍ਰੋਬਲਮ ਹੈ ਵਿੱਚ।
ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਕਿਵੇਂ ਦੀ ਵੀਡੀਓ ਲੈ ਕੇ ਆਈਏ ਤੁਹਾਡੇ ਲਈ, ਕਿਵੇਂ ਕਿਵੇਂ ਦੀ ਵੀਡੀਓ ਬਣਾਇਆ ਕਰੀਏ, ਜ਼ਰੂਰ ਦੱਸਿਆ ਕਰੋ।
ਪਹਿਲਾਂ ਸਾਡੀਆਂ ਵੀਡੀਓ ਬਹੁਤ ਵਧੀਆ ਸ਼ੋਅ ਹੁੰਦੀਆਂ ਸੀਗੀਆਂ ਸਾਰਾ ਕੁਝ। ਕਈ ਵਾਰ ਇੱਦਾਂ ਵੀ ਹੁੰਦਾ ਭੈਣ ਭਰਾ ਕੋਲੇ ਵੀਡੀਓ ਨਹੀਂ ਪਹੁੰਚਦੀ ਹੈ ਨਾ, ਕੋਈ ਇਹੋ ਜਿਹੀ ਪ੍ਰੋਬਲਮ ਹੈ ਤਾਂ ਜ਼ਰੂਰ ਤੁਸੀਂ ਕਮੈਂਟਾਂ ਰਾਹੀਂ ਦੱਸੋ।
ਹੋਰ ਸਾਰੇ ਹੀ ਮੇਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ, ਜਿਹੜੇ ਤੁਸੀਂ ਇੱਥੋਂ ਤੱਕ ਤੁਹਾਡੀ ਦਿੱਤੀ ਹੋਈ ਬਦੌਲਤ ਇੱਥੋਂ ਤੱਕ ਅਸੀਂ ਪਹੁੰਚੇ ਆ, ਨਹੀਂ ਅਸੀਂ ਇਕੱਲੇ ਕੁਛ ਵੀ ਨਹੀਂ ਕਰ ਸਕਦੇ।
ਹਾਂਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹੋਰ ਮੇਰੇ ਨਵੇਂ ਭੈਣ ਭਰਾ ਜੁੜੇ ਨੇ ਬਹੁਤ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। YouTube family ਸਾਰੀ ਦਾ ਹੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸਾਡੀਆਂ ਤਾਂ ਸਿਰਫ ਹੱਥ ਜੋੜ ਕੇ ਦੁਆਵਾਂ ਹੀ ਹੈ, ਠੀਕ ਹੈ ਜੀ। ਪਰਮਾਤਮਾ ਜ਼ਰੂਰ ਪੂਰੀਆਂ ਕਰਦਾ, ਕਰਦਾ ਵੀ ਰਹੇਗਾ। ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਸਭ ਨੂੰ ਹੀ ਤੰਦਰੁਸਤੀਆਂ ਦੇਵੇ ਪਰਮਾਤਮਾ, ਸਭ ਦਾ ਹੀ ਭਲਾ ਕਰੇ।
ਸਭ ਨੂੰ ਤੰਦਰੁਸਤੀਆਂ ਦੇਵੇ, ਅਸੀਂ ਤਾਂ ਇਹ ਚੀਜ਼ ਇਹ ਅਰਦਾਸ ਬੇਨਤੀ ਹੈ ਸਾਡੀ। ਤੇ ਇੱਕ ਹੋਰ ਖੁਸ਼ੀ ਦੀ ਗੱਲ, ਅੱਜ ਕਰਮਜੀਤ ਨੇ ਆਪ ਬਲੌਗ ਦੀ ਸ਼ੁਰੂਆਤ ਕੀਤੀ ਹੈ ਨਾ, ਵੀ ਕਿੱਡੀ ਖੁਸ਼ੀ ਦੀ ਗੱਲ ਹੈ। ਤੇ ਬਹੁਤ ਮੈਂ ਤਾਂ ਆਪ ਇਹਨੂੰ ਆਨਾ ਵੀ ਬਹੁਤ ਵੱਧ ਤੋਂ ਵੱਧ ਇੱਦਾਂ ਕਰੋ, ਭੈਣਾਂ ਵੀ ਗੱਲਾਂ ਕਰਨੇ, ਜਿਹੜੇ ਮੈਂ ਇਕੱਲਾ ਹੀ ਬੋਲੀ ਜਾਵਾਂ ਉਹਨਾਂ ਨੂੰ ਨਹੀਂ ਵੀ ਭੈਣ ਹੀ ਗੱਲ ਕਰੇ ਨਾ, ਵੀ ਐਂ ਨਹੀਂ ਗੱਲ। ਮੈਂ ਵੀ ਇਸ ਗੱਲ ਨੂੰ ਮਹਿਸੂਸ ਕਰਦਾ ਵੀ ਆਪ ਇਹ ਗੱਲ ਕਰਿਆ ਕਰੇ, ਬੋਲਿਆ ਕਰੇ, ਸੰਗਿਆ ਨਾ ਕਰੇ।
ਅੱਜ ਮੈਂ ਤੁਹਾਡੇ ਸੂਟ 'ਚ ਹੀ ਰਹਿ ਗਈ ਬਿਜੀ, ਤੁਹਾਡਾ ਸੂਟ ਤਿਆਰ ਕੀਤਾ।
ਹਾਂਜੀ, ਉਹ ਕੱਲ੍ਹ ਨੂੰ ਤੁਹਾਨੂੰ ਸੂਟ ਪਾ ਕੇ ਵਿਖਾਵਾਂਗੇ। ਤੇ
ਕਈ ਟਾਈਮ ਦਾ ਹੀ ਪਿਆ ਸੀ ਅੱਧ ਵਿਚਾਲੇ।
ਉਹ ਪਤਾ ਹੀ ਨਹੀਂ ਸਾਨੂੰ ਤਾਂ ਚੇਤਾ ਹੀ ਨਹੀਂ ਮੈਨੂੰ ਵੀ ਹੈਗਾ ਕਿ ਹੈ ਨਹੀਂ।
ਹੂੰ।
ਮੇਰਾ ਤਾਂ ਮਤਲਬ ਹੀ ਕੋਈ ਨਹੀਂ ਸੀ ਇਹ ਸੂਟ ਦਾ ਵੀ ਹੋਊਗਾ ਕਿ ਨਹੀਂ। ਨੰਨੂ ਆ ਕੁਰਸੀਆਂ ਚੱਕ ਦੇ। ਕਦੋਂ ਵੇਖ ਲਓ ਜੀ, ਖਲਾਰਾ ਖਲਾਰ ਕੇ ਉੱਧਰ ਭੱਜ ਜਾਂਦੇ ਆ, ਮੁੜ ਕੇ ਆਵਾਜ਼ਾਂ ਮਾਰਨੀਆਂ ਪੈਂਦੀਆਂ, ਇੱਕ ਆਉਂਦਾ ਇੱਕ ਉੱਠ ਜਾਂਦਾ, ਇੱਕ ਆਉਂਦਾ ਇੱਕ ਉੱਠ ਜਾਂਦਾ।
ਕਵੇਲਾ ਤਾਂ ਹੋ ਗਿਆ। ਖਲਾਰਾ ਕਿੰਨਾ ਪਾਤਾ ਵਿਹੜੇ 'ਚ।
ਤਾਂ ਸਾਰੇ ਭੈਣ ਭਰਾ ਜ਼ਰੂਰ ਤੁਸੀਂ ਵੀਡੀਓ ਸਾਰੀ ਵੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਹੈ ਨਾ। ਜਿਨ੍ਹਾਂ ਕੋਲੇ ਵੀਡੀਓ ਨਹੀਂ ਪਹੁੰਚਦੀ ਹੈ ਨਾ, ਉਹ ਵੀ ਸਾਨੂੰ ਦੱਸਣ। ਸਾਡੇ ਵਗੈਰਾ ਫੋਨ ਨੰਬਰ ਦਿੱਤੇ ਹੋਏ ਨੇ, ਹੈ ਨਾ, ਕਈ ਵਾਰੀ ਨਹੀਂ ਵੀ ਪਹੁੰਚ ਸਕਦੀ। ਤੇ ਸੋ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ। ਅਸੀਂ ਕੱਲ੍ਹ ਨੂੰ ਨਵੇਂ ਬਲੌਗ ਨਾਲ ਲੈ ਕੇ ਤੁਹਾਨੂੰ ਜ਼ਰੂਰ ਮਿਲਾਂਗੇ।
ਅਸੀਂ ਕੋਸ਼ਿਸ਼ ਕਰਾਂਗੇ ਵਧੀਆ ਤੋਂ ਵਧੀਆ ਲੈ ਕੇ ਆਈਏ ਤੁਹਾਡੇ ਲਈ।
ਪਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ, ਕਿਉਂ ਸਾਨੂੰ ਸੁੱਝ ਕੁਛ ਨਹੀਂ ਰਿਹਾ ਵੀ ਕੀ ਕਰੀਏ ਤੇ ਕਰੀਏ ਕੀ। ਜੇਕਰ ਅਸੀਂ ਉਹ ਮੋਬਾਈਲ ਲੈ ਕੇ ਬਾਹਰ ਜਾਂਦੇ ਹਾਂ ਤਾਂ ਸਾਨੂੰ ਖਤਰਾ ਵੀ ਉੱਥੇ ਕਈ ਵਾਰੀ ਕੋਈ ਉਹ 'ਚ ਨਸ਼ੇ ਪੱਤੇ ਵਾਲਾ ਮਿਲ ਗਿਆ, ਮੋਬਾਈਲ ਖੋਹ ਕੇ ਲੈ ਗਿਆ। ਭੱਜ ਅਸੀਂ ਨਹੀਂ ਸਕਦੇ, ਰੋਕ ਅਸੀਂ ਨਹੀਂ ਸਕਦੇ, ਚੀਜ਼ ਸਾਡੇ ਕੋਲ ਉਹ ਚੀਜ਼ ਵੀ ਨਹੀਂ ਜਿਹੜੀ ਅੱਗੇ ਉਹਨੂੰ ਰੋਕਿਆ ਜਾਊਗਾ। ਅਤੇ ਇਸ ਕਰਕੇ ਅਸੀਂ ਜਦੋਂ ਵੀ ਜਾਂਦੇ ਹਾਂ ਸਕੂਟਰੀ 'ਤੇ ਲੈ ਕੇ ਜਾਂਦੇ ਹਾਂ, ਤਾਂ ਕਿ ਵੀ ਇਹ ਚੀਜ਼ ਸਾਡੇ ਕੋਲ ਐਂਟਰ 'ਚ ਹੁੰਦੀ ਹੈ ਵੀ ਸਾਨੂੰ ਪਤਾ ਲੱਗਦਾ ਵੀ ਇੱਥੇ ਤਾਂ ਖਤਰਾ ਨਹੀਂ ਹੈ ਨਾ।
ਤੇ ਸੋ ਇਸ ਕਰਕੇ ਚਿੱਤ ਤਾਂ ਬਹੁਤ ਕਰਦਾ ਵੀ ਬਾਹਰ ਅੰਦਰ ਜਾਈਏ ਨਾ, ਸਾਰੇ ਭੈਣਾਂ ਭਰਾਵਾਂ ਨੂੰ ਦੱਸੀਏ ਵੀ ਆਹ ਇਸ ਤਰ੍ਹਾਂ ਕਰਕੇ ਆਹ ਸਾਡੇ ਸਕੇ ਨਹੀਂ, ਆਹ ਇੱਦਾਂ ਨਾ, ਕਈ ਗੱਲਾਂ ਹੁੰਦੀਆਂ। ਸਾਰਾ ਸ਼ੇਅਰ ਕਰਨਾ ਤਾਂ ਬਹੁਤ ਜ਼ਰੂਰੀ ਹੁੰਦਾ ਹੈ, ਤੇ ਪਰ ਅਸੀਂ ਆਹ ਮਜਬੂਰੀ ਕਾਰਨ ਨਹੀਂ ਜਾ ਸਕਦੇ, ਤੇ ਕੋਈ ਨਹੀਂ, ਕੋਸ਼ਿਸ਼ ਕਰਾਂਗੇ ਵੀ, ਤੇ ਪਰ ਆਹ ਚੀਜ਼ ਤੋਂ ਥੋੜ੍ਹਾ ਜਿਹਾ ਝਿਜਕਦੇ ਆ। ਤੇ ਹੋਰ ਮੇਰੇ ਭੈਣ ਭਰਾ ਜ਼ਰੂਰ ਦੱਸਣਾ ਹੈ।
ਅੱਜ ਤਾਂ ਮਾੜਾ ਮਾੜਾ ਗੈਸ ਚੱਲਦਾ, ਮਾੜਾ ਮਾੜਾ ਗੈਸ ਚੱਲਦਾ ਹੈ, ਤਾਂ ਬਾਹਲਾ ਥੋੜਾ ਚੱਲਦਾ ਹੈ।
ਉਹ ਤੂੰ ਟਾਈਮ ਟੇਬਲ ਭੁੱਲ ਗਿਆ ਨਾ, ਚੱਲਦਾ ਤਾਂ ਵਧੀਆ ਇਹ।
ਹਾਂ।
ਟਾਈਮ ਟੇਬਲ ਭੁੱਲ ਗਿਆ। ਅੱਜ ਆਲੂ ਵਾਲੀਆਂ?
ਨਹੀਂ ਨਹੀਂ।
ਆਪਾਂ ਤਾਂ ਭਾਈ ਰੋਟੀ ਖਾਵਾਂਗੇ, ਆਪਾਂ ਤਾਂ ਆਲੂ ਵਾਲੀ ਨਹੀਂ ਖਾਧੀਆਂ। ਭਾਰੀ ਹੁੰਦੀ ਰੋਟੀ ਹੈ ਨਾ।
ਨਹੀਂ, ਮਨਵੀਰ ਕਹਿੰਦਾ ਮੈਨੂੰ ਪਰੌਂਠਾ ਲਾ ਦਿਓ ਆਲੂ ਵਾਲਾ। ਮੈਂ ਕਿਹਾ ਚੱਲ ਤੇਰੇ ਜੋਗਾ ਇੱਕ ਲਾ ਦਿਆਂਗੇ,
ਉਹ ਤਾਂ ਲਾ ਦੀ, ਉਹਨੂੰ ਕੁਛ ਨਹੀਂ ਹੁੰਦਾ, ਭੁੱਖਾ ਰਹਿੰਦਾ ਫਿਰ।
ਉਹਦੇ ਵਾਸਤੇ ਲਾ ਦਿਆਂਗੇ ਇੱਕ ਅੱਧਾ।
ਹੋਰ ਸਾਰੇ ਮੇਰੇ ਭੈਣ ਭਰਾ ਠੀਕ ਠਾਕ ਨੇ?
ਮੈਂ ਗੁੰਨਦੀ ਆਟਾ,
ਜ਼ਰੂਰ ਦੱਸਿਆ ਕਰੋ। ਹੁਣ ਕਰਮਜੀਤ ਗੁੰਨਦੀ ਆਟਾ, ਹੁਣੇ ਬਾਅਦ ਚ ਲਾਉਣਗੇ ਰੋਟੀ।
ਮੈਨੂੰ ਪਾਣੀ ਦੇ।
ਐਂਦੇ ਤਾਂ ਫਿਰ ਮੈਂ ਤੇਰੇ ਕੋਲੇ ਆਉਂਦਾ ਹੀ ਨਾ। ਵੇਖ ਲਓ, ਐਂ ਕਰਦੀ ਹੈ। ਜਦੋਂ ਇਹਦੇ ਕੋਲੇ ਆਓ, ਇਹਨੇ ਕੋਈ ਨਾ ਕੋਈ ਕੰਮ ਗਣਾਈ ਰੱਖਣਾ। ਚਲੋ ਕੋਈ ਨਹੀਂ।
ਹੁਣ ਮੇਰੇ ਹੱਥ ਲਿਬੜੇ ਸੀ ਆਟੇ ਨਾਲ, ਮੈਂ ਨਹੀਂ ਸੀ ਜਾ ਸਕਦੀ।
ਬੋਲੋ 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 ਬੋਲੋ, ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ, ਲੜਨਾ। ਅੱਕੇ ਪਊਗਾ, ਕਰਨਾ ਪਊਗਾ ਨਾ। ਉਧਰ ਹੁਣ ਉਹ ਚੱਲ ਪਿਆ ਹੋਊਗਾ ਤਾਂ ਕਰਕੇ ਆ।
ਰੋਟੀ ਤਾਂ ਉੱਤੇ ਹੀ ਲਾਵਾਂਗੇ।
ਅੱਜ ਦੀ ਵੀਡੀਓ ਮੇਰੇ ਭੈਣ ਭਰਾਵਾਂ ਨੂੰ ਦੱਸਿਆ ਜਾਂਦਾ ਕਿ ਕਿਵੇਂ ਅੱਜ ਕਰਮਜੀਤ ਨੇ ਵੀਡੀਓ ਬਣਾਈ ਹੈ, ਕਿਵੇਂ ਕਿੱਦਾਂ ਦੀ ਲੱਗੀ, ਕਿਵੇਂ ਬਹੁਤ ਚੰਗੀ ਲੱਗੀ ਹੈ ਨਾ। ਤੇ ਮੈਂ ਇਸ ਕਰਕੇ ਇਹਨੂੰ ਆਹੁੰਦਾ ਨਾ ਵੀ ਤੂੰ ਵੀਡੀਓ ਆਪ ਦੀ ਆਪ ਕੋਸ਼ਿਸ਼ ਕਰ। ਮੈਂ ਥੋੜ੍ਹਾ ਜਿਹਾ ਹੁਣ ਪਿਛਾਂਹ ਨੂੰ ਹਟਦਾ ਹੈ, ਫੇਰ ਹੀ ਲੱਗੂਗੀ। ਤੇ ਅਸੀਂ ਹੁਣ ਸ਼ਾਰਟ ਵੀ ਸ਼ੁਰੂ ਕਰਦੇ, ਸ਼ਾਰਟ ਵੀ ਪਾਇਆ ਕਰਾਂਗੇ। ਤੇ ਸਾਨੂੰ ਨਾ ਕੋਈ ਵਧੀਆ ਜਿਹਾ ਸ਼ਾਰਟ ਮਿਲ ਜਾ ਕਰੇ ਉਵੇਂ। ਅਸੀਂ ਸ਼ਾਰਟ ਬਹੁਤ ਲੱਭਦੇ, ਪਰ ਸਾਨੂੰ ਉਹ ਸ਼ਾਰਟ ਲੱਭ ਨਹੀਂ ਰਹੇ, ਪਰ ਲੱਭਾਂਗੇ ਜ਼ਰੂਰ, ਪਾਵਾਂਗੇ ਵੀ ਜ਼ਰੂਰ। ਕੱਲ੍ਹ ਤੋਂ ਅਸੀਂ ਸ਼ੁਰੂ ਹੈ ਤੇ ਤੁਹਾਨੂੰ ਨਵੇਂ ਬਲੌਗ ਨਾਲ ਲੈ ਕੇ ਹਾਜ਼ਰ ਫੇਰ ਹੋਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਜੀ।
ਸਤਿ ਸ੍ਰੀ ਅਕਾਲ ਤੁਹਾਡੇ ਸਾਰਿਆਂ ਨੂੰ, ਧੰਨਵਾਦ ਬਹੁਤ ਬਹੁਤ।
ਪੂਰਾ ਬਲੌਗ ਜ਼ਰੂਰ ਸਾਰੇ ਭੈਣ ਭਰਾ ਵੇਖਿਆ ਕਰੋ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸਾਰੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ।
ਧੰਨਵਾਦ।